ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਕ ਵਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਛੱਬੀਸਵਾਂ ਬਚਨ। ਦੋਹਰਾ। ਕਰਨਹਾਰ ਹੈ ਕਸਮ ਜੋ ਤਿਸ ਪਰ ਨਹਿ ਇਤਬਾਰ। ਗੁਰੂ ਬਚਨ ਕੇ ਯਾਦ ਰੱਖ ਕਰੈ ਨਾ ਸਿੱਖ ਵਿਵਹਾਰ। ਇਹਦਾ ਮੂਲ ਰੂਪ ਹੈ ਕਸਮ ਸਹੁੰ ਚੁੱਕਣੀ ਵਾਲੇ ਤੇ ਕਦੇ ਇਤਬਾਰ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸੰਗਤਾਂ ਪਿਛਲੇ ਸਮੇਂ ਤੋਂ ਲੈ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਕੀਤੇ ਹੋਏ ਬਵੰਜਾ ਹੁਕਮਾਂ ਨੂੰ ਸ਼ਰਵਣ ਕਰਦੇ ਆ ਰਹੇ ਹੋ। ਅੱਜ ਆਪ ਜੀ ਨੇ ਛੱਬੀਵਾਂ ਜਿਹੜਾ ਵਚਨ ਹੈ ਉਹ ਸ਼ਰਵਣ ਆਪਾਂ ਕਰਨਾ ਹੈ। ਸੋ ਛੱਬੀਵਾਂ ਮੂਲ ਵਚਨ ਹੈ, ਸਹੁੰ ਕਸਮ ਚੁੱਕਣ ਵਾਲੇ ਤੇ ਕਦੀ ਇਤਬਾਰ ਨਹੀਂ ਕਰਨਾ। ਭਾਵ ਜਿਹੜਾ ਹਰੇਕ ਗੱਲ ਤੇ ਕਹਿੰਦਾ ਮੈਨੂੰ ਸਹੁੰ ਲੱਗੇ, ਮੈਂ ਸਹੁੰ ਖਾਨਾ ਹਾਂ, ਮਹਾਰਾਜ ਜੀ ਕਹਿੰਦੇ ਤੇ ਉਹ ਤੇ ਇਤਬਾਰ ਨਹੀਂ ਕਰਨਾ, ਭਾਵ ਉਹ ਝੂਠਾ ਹੁੰਦਾ ਹੈ। ਮਹਾਂਪੁਰਸ਼ਾਂ ਵੱਲੋਂ ਇਸ ਨੂੰ ਇਸ ਤਰ੍ਹਾਂ ਛੰਦਾਬੰਦੀ ਦੇ ਵਿੱਚ ਪਰੋਣਾ ਕੀਤਾ ਹੈ। ਦੋਹਰਾ। ਕਰਨਹਾਰ ਹੈ ਕਸਮ ਜੋ ਤਿਸ ਪਰ ਨਹਿ ਇਤਬਾਰ। ਗੁਰੂ ਬਚਨ ਕੋ ਯਾਦ ਰੱਖ ਕਰੈ ਨ ਸਿੱਖ ਵਿਵਹਾਰ। ਮਹਾਂਪੁਰਸ਼ ਫਰਮਾਨ ਕਰਦੇ ਹਨ, ਭਾਈ ਜਿਹੜਾ ਬੰਦਾ ਕਸਮ ਸਹੁੰ ਚੁੱਕ ਕਰਨਹਾਰ ਕਰਨ ਵਾਲਾ ਭਾਵ ਹੈ ਸਹੁੰ ਖਾਣ ਵਾਲਾ ਹੈ, ਉਸ ਉੱਪਰ ਕਦੇ ਵੀ ਇਤਬਾਰ ਨਹੀਂ ਕਰਨਾ, ਭਰੋਸਾ ਨਹੀਂ ਕਰਨਾ। ਗੁਰੂ ਜੀ ਇਸ ਬਚਨ ਨੂੰ ਯਾਦ ਚੇਤੇ ਰੱਖ ਕਰਕੇ ਉਹ ਸਹੁੰ ਖਾਣ ਵਾਲੇ ਨਾਲ ਕੋਈ ਵੀ ਵਿਵਹਾਰ ਮੇਲ ਜੋਲ ਨਾ ਕਰੇ। ਪ੍ਰਮਾਣ ਮਹਾਰਾਜ ਜੀ ਫਰਮਾਨ ਕਰਦੇ ਹਨ, ਗੁਰੂ ਕਲਗੀਧਰ ਜੀ ਜਫਰਨਾਮਾ ਸਾਹਿਬ ਵਿੱਚ ਔਰੰਗਜ਼ੇਬ ਨੂੰ ਸੰਬੋਧਨ ਕਰਕੇ ਕਹਿੰਦੇ ਹਨ ਕਿ ਜੇ ਤੂੰ ਹੁਣ ਕੁਰਾਨ ਦੀਆਂ ਸੌ ਕਸਮਾਂ ਵੀ ਖਾ ਲਵੇਂ, ਮੈਂ ਤੇਰੇ ਤੇ ਇਤਬਾਰ ਨਹੀਂ ਕਰਾਂਗਾ। ਤੂੰ ਕਸਮੇ ਕੁਰਾ ਸਦ ਕੁਨੰਦ ਇਖਤਾਰ ਮਰਾ ਕਤਰ ਹੈ ਨਾਇਦ ਅਜੋ ਏ ਇੱਕ ਵਾਰ। ਮਹਾਰਾਜ ਜੀ ਜਫਰਨਾਮੇ ਵਿੱਚ ਫਰਮਾਨ ਕਰਦੇ ਹਨ, ਜੋ ਸਿੱਖ ਸਿੱਖ ਪਾਸੋਂ ਝੂਠੀ ਸ਼ਪਥ ਕਰਾਏ ਸੋ ਭੀ ਤਨਖਾਹੀਆ। ਰਹਿਤਨਾਮਾ ਭਾਈ ਚੌਪਾ ਸਿੰਘ ਛਿੱਬਰ ਦੇ ਵਿੱਚ ਲਿਖਿਆ ਹੋਇਆ ਹੈ, ਜੋ ਸਿੱਖ ਨੂੰ ਕਵੇ ਵੀ ਤੂੰ ਸਹੁੰ ਖਾ, ਫਲਾਣੀ ਗੱਲ ਕਰ, ਉਹਦੀ ਸਹੁੰ ਖਾ, ਕਰ ਉਹਦੇ ਕੰਨੀ ਹੱਥ, ਮਹਾਰਾਜ ਕੰਨੀ ਹੱਥ, ਗੁਰਦੁਆਰਾ ਸਾਹਿਬ ਕੰਨੀ ਹੱਥ, ਮਹਾਰਾਜ ਜੀ ਕਹਿੰਦੇ ਉਹ ਵੀ ਤਨਖਾਹੀਆ, ਭਾਵ ਤਨਖਾਹਦਾਰ ਹੈ। ਸੋ ਅੱਜ ਆਪ ਜੀ ਨੇ ਇਹ ਛੱਬੀਵਾਂ ਵਚਨ ਹੈ ਜਿਹੜਾ ਸਹੁੰ ਕਸਮ ਚੁੱਕਣ ਵਾਲੇ ਤੇ ਇਤਬਾਰ ਨਹੀਂ ਕਰਨਾ ਸ਼ਰਵਣ ਕੀਤਾ ਹੈ ਜੀ। ਸੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ, ਸਤਿਗੁਰੂ ਜੀ ਆਪ ਸੰਗਤਾਂ ਬਖਸ਼ਣ ਯੋਗ ਹੋ। ਸੋ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਕੇ ਭਾਈ ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।